ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫੇਰ ਹਾਜ਼ਰ ਹਾਂ ਅਸੀਂ। ਸਾਡੇ ਨਾਲ ਮੈਮ ਵੀਨਾ ਗੋਇਲ ਨੇ, ਜਿਹੜੇ ਕਿ ਮੰਨੇ ਪਰਮੰਨੇ ਸਟੂਡੈਂਟ visa ਐਡਵਾਈਜ਼ਰ ਨੇ, ਸਤਾਈ ਅਠਾਈ ਸਾਲ ਤੋਂ Students ਨੂੰ ਗਾਈਡ ਕਰ ਰਹੇ ਨੇ ਵਿਦੇਸ਼ 'ਚ ਪੜ੍ਹਾਈ ਕਰਨ ਦੇ ਲਈ। ਵੀਨਾ ਮੈਮ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, thank you so much. Veena ma'am, ਹਜੇ ਵੀ ਦਸ ਪਲੱਸ ਦੋ ਦੇ ਰਿਜ਼ਲਟ ਆਏ ਨੇ, ਸਾਡੇ ਬਹੁਤ ਸਾਰੇ ਬੱਚੇ ਤਾਂ ਨਵੇਂ ਆ ਗਏ, ਸੀਬੀਐਸਈ ਬੋਰਡ ਦੇ, ਪੰਜਾਬ ਬੋਰਡ ਦੇ, ਹਰਿਆਣਾ ਬੋਰਡ ਦੇ, ਸਾਰੇ ਆਲਮੋਸਟ ਬੋਰਡਸ ਦੇ ਜਿਹੜੇ ਰਿਜ਼ਲਟਸ ਨੇ ਉਹ ਆ ਗਏ ਨੇ ਔਰ ਬੜੇ ਅੱਛੇ ਰਿਜ਼ਲਟਸ ਆਏ ਨੇ। ਹੁਣ ਇੱਕ ਤਾਂ ਮੈਂ ਇਹ ਪੁੱਛੂੰਗਾ, ਜਿਹੜੇ ਸਾਡੇ ਨਵੇਂ Students ਨੇ, ਕੀ ਉਹ ਇਮੀਡੀਏਟਲੀ ਐਲੀਜੀਬਲ ਨੇ Canada ਦੇ ਲਈ? ਕਿਉਂਕਿ Canada ਦੇ ਵਿੱਚ ਬਹੁਤ ਸਾਰੀਆਂ ਸੀਟਾਂ ਹਜੇ ਸੈਪਟੈਂਬਰ ਇਨਟੇਕ ਦੀਆਂ ਪਈਆਂ। ਇੱਕ ਤਾਂ ਤੁਸੀਂ ਸੈਪਟੈਂਬਰ ਇਨਟੇਕ ਦੇ ਆਪਸ਼ਨਸ ਦਿਓ ਔਰ trend ਕਿਸ ਤਰ੍ਹਾਂ ਦਾ ਹੈ, ਪ੍ਰੋਸੈਸਿੰਗ ਟਾਈਮ Canada ਦਾ ਕਿੰਨਾ ਚੱਲ ਰਿਹਾ ਹੈ, ਕਿਉਂਕਿ ਰਿਸ਼ਤੇਦਾਰਾਂ ਨੂੰ, ਭੈਣ ਭਰਾਵਾਂ ਨੂੰ visa, tourist visa ਵੀ ਬਹੁਤ ਤੇਜ਼ੀ ਦੇ ਨਾਲ Canada ਤੋਂ ਲੱਗ ਰਿਹਾ। ਸੋ Canada ਬਹੁਤ ਜ਼ਿਆਦਾ ਲਿਬਰਲ ਹੋਇਆ, ਇਹਦੇ ਤੇ ਦੱਸੋ ਔਰ ਸੀਟਸ ਦੀ ਅਵੇਲੇਬਿਲਿਟੀ ਦੱਸੋ।
ਦੇਖੋ, ਹਜੇ ਵੀ ਸੁਰਿੰਦਰ ਜੀ ਸੀਟਸ ਅਵੇਲੇਬਲ ਆ ਕਾਫੀ ਸਾਰੇ ਕਾਲਜਸ ਦੀ, ਕਿਉਂਕਿ ਜਿਹੜੇ ਅੱਛੇ ਕੋਰਸਿਸ ਆ ਉਹਨਾਂ ਨੇ ਜਿਹੜੀ ਹੈ ਪੀਐਲ ਹੈ, ਪ੍ਰੋਵਿੰਸ਼ਨਲ ਅਟੈਸਟੇਸ਼ਨ ਲੈਟਰ, ਉਸ ਕੋਰਸ 'ਚ ਦੋ ਤੋਂ ਤਿੰਨ ਦਿਨ 'ਚ ਵੀ ਦੇ ਰਹੇ ਆ, ਵਨ ਵੀਕ 'ਚ ਵੀ ਦੇ ਰਹੇ ਆ। It depends. ਜਿਹੜਾ ਸਟੂਡੈਂਟ ਹੈ, ਮੈਂ ਕਾਫੀ ਵੀਡੀਓਜ਼ ਤੇ ਬਣਾਈ ਹੈ, ਉਹ ਕਿੱਦਾਂ ਕੋਰਸ ਚੂਜ਼ ਕਰੇ। ਜਿਹੜਾ ਕੋਰਸ ਸਟੈਮ ਵਾਲੇ ਕੋਰਸਿਸ ਆ ਉਹਨਾਂ ਨੂੰ ਪ੍ਰੈਫਰ ਕਰੇ। ਕਦੀ ਉਹ ਜਿਹੜੀ ਪ੍ਰੋਬਲਮ ਆਉਂਦੀ ਹੈ, ਬੱਚੇ ਕਹਿੰਦੇ ਜੌਬ ਨਹੀਂ ਮਿਲ ਰਹੀ, ਜੌਬ ਜ਼ਰੂਰ ਮਿਲੇਗੀ। ਔਰ ਜਦ ਬੱਚਾ ਇੱਥੋਂ ਜਾ ਰਿਹਾ, ਜਦ ਉਹਦੀ ਫਾਈਲ ਲੱਗ ਰਹੀ, ਉਹਦੇ ਕੋਲ ਐਨਫ ਟਾਈਮ ਹੈ, ਦੋ ਮਹੀਨੇ ਹੈ, ਢਾਈ ਮਹੀਨੇ ਹੈ, ਉਸ ਟਾਈਮ ਉਹ ਛੋਟੇ ਛੋਟੇ ਸਕਿੱਲ ਵਾਲੇ ਕੋਰਸ ਕਰ ਲੇ। ਜੇ ਸਕਿੱਲ ਵਾਲੇ ਕੋਰਸ ਕੀਤੇ ਹੋਣਗੇ ਨਾ, ਉਹ ਕਦੀ ਜੌਬਲੈਸ ਰਹਿ ਨਹੀਂ ਸਕਦਾ। Course is very important. ਹੁਣ ਉਹਦਾ ਬਜਟ ਜਦ ਟਾਈਟ ਹੈ ਤੇ ਆਪਾਂ ਉਹਨੂੰ ਮੌਂਟਰੀਅਲ ਚ ਪੰਦਰਾਂ ਹਜ਼ਾਰ ਜੀਆਈਸੀ ਵਿੱਚ ਭੇਜ ਸਕਦੇ ਹਾਂ, ਜਦਕਿ ਜੀਆਈਸੀ ਉਹਦੇ ਆਪਣੇ ਕੋਲ ਹੀ ਹੈ। ਜੀਆਈਸੀ ਕੋਈ ਉਸ ਤੋਂ ਲੈ ਨਹੀਂ ਰਿਹਾ, ਉਹਦੇ ਆਪਣੇ ਖਾਤੇ 'ਚ ਹੈ, ਚਾਹੇ ਇੰਡੀਆ ਦੇ ਸੇਵਿੰਗ ਅਕਾਊਂਟ 'ਚ ਹੈ, ਚਾਹੇ ਬਾਹਰ ਦੇ ਅਕਾਊਂਟ ਦੇ ਵਿੱਚ ਹੈ। ਕਿਉਂਕਿ ਪੇਰੈਂਟਸ ਨੂੰ ਹੁੰਦਾ ਕਿ ਬੱਚਾ ਜਦ ਚਲਿਆ ਗਿਆ ਤੇ ਉਹਦੇ ਖਾਤੇ 'ਚ ਪਿਆ ਤੇ ਬੱਚੇ ਨੂੰ ਕੋਈ ਟੈਨਸ਼ਨ ਨਹੀਂ ਕਿ ਉਹਨੂੰ ਐਕਸਟਰਾ ਕੰਮ ਕਰਨਾ ਪਊਗਾ ਹਰ ਟਾਈਮ। ਜਦ ਤੱਕ ਉਹਦੀ ਚਾਰ ਛੇ ਮਹੀਨੇ ਸੈਟਲਮੈਂਟ ਨਹੀਂ ਹੁੰਦੀ, ਉਹਦੇ ਕੋਲ ਜੀਆਈਸੀ ਦਾ ਪੈਸਾ, ਔਰ ਮੇਰੇ ਖਿਆਲ ਜੇ ਰੀਜਨਲ ਏਰੀਆ 'ਚ ਜਾਂਦਾ ਬੱਚਾ ਤੇ ਉਹਦੇ ਕੋਲ ਦੋ ਸਾਲ ਦਾ ਪੈਸਾ ਪਿਆ ਲਿਵਿੰਗ ਐਕਸਪੈਂਸ, ਛੇ ਸੱਤ ਸੌ ਅੱਠ ਸੌ ਤੋਂ ਜ਼ਿਆਦਾ ਨਹੀਂ ਮਹੀਨੇ ਦਾ ਖਰਚ ਹੋ ਰਿਹਾ, ਉਸ ਤੋਂ ਜ਼ਿਆਦਾ ਬੱਚਾ ਕਮਾ ਵੀ ਰਿਹਾ। ਪ੍ਰੋਬਲਮ ਜਿਹੜੀ ਆਉਂਦੀ ਹੈ ਉਹ ਆਉਂਦੀ ਹੈ ਜਦ ਤੁਸੀਂ ਕਹੋ ਬਿਲਕੁਲ ਮੈਂ ਟੋਰਾਂਟੋ ਜਾ ਰਿਹਾ, ਮਿਸੀਸਾਗਾ ਜਾ ਰਿਹਾ, ਬਰੈਂਪਟਨ ਜਾ ਰਿਹਾ, ਸਰੀ ਜਾ ਰਿਹਾ, ਤਿੰਨ ਚਾਰ ਏਰੀਆ ਨੂੰ ਤੁਸੀਂ ਉੱਥੇ ਭੀੜ ਭੜੱਕਾ ਇਕੱਠਾ ਹੋ ਗਿਆ, ਇਸ ਕਰਕੇ ਥੋੜੀ ਜਿਹੀ ਪ੍ਰੋਬਲਮ ਆਈ ਹੈ। ਔਰ ਉੱਥੇ ਵੀ ਟਰਸਟ ਮੀ, ਜੇ ਬੱਚੇ 'ਚ ਸਕਿੱਲ ਹੈ, ਜੇ ਕਮਿਊਨੀਕੇਸ਼ਨ ਸਕਿੱਲ ਅੱਛੇ ਹੈ, ਹੱਥ ਦੇ ਸਕਿੱਲ ਅੱਛੇ ਹੈ, ਫਿਰ ਨਹੀਂ ਇੰਨੀ ਪ੍ਰੋਬਲਮ ਆਉਂਦੀ ਹੈ। ਇਸ ਕਰਕੇ ਕੋਰਸ ਦਾ ਚੋਣ ਬੜਾ ਆਰਾਮ ਨਾਲ ਕਰਨਾ ਹੈ। ਤੁਸੀਂ ਆਪ ਜਾ ਕੇ ਚੈੱਕ ਕਰੋ ਕਿ ਇਹ ਕੋਰਸ ਦੀ ਕਿੰਨੀ ਉੱਥੇ ਡਿਮਾਂਡ ਹੈ।
ਉੱਥੇ ਕਿੰਨੀ ਵੈਕੈਂਸੀਆਂ, ਉੱਥੇ ਵੈਕੈਂਸੀਆਂ, that means ਉਹ ਕੋਰਸ ਜਿਹੜਾ ਹਮੇਸ਼ਾ ਜਿਹੜਾ ਤੁਹਾਡਾ ਸ਼ਾਰਟੇਜ ਦੇ ਵਿੱਚ ਹੈ। ਜਿਹੜਾ ਤੁਸੀਂ I T ਦੇ ਕੋਰਸਿਸ ਕਹਿ ਲਓ, ਹੈਲਥ ਦੇ ਕੋਰਸਿਸ ਕਹਿ ਲਓ, ਮਤਲਬ ਤੁਸੀਂ ਇੰਜੀਨੀਅਰਿੰਗ ਦਾ ਕੋਈ ਕੋਰਸ ਚੱਕ ਲਓ, ਹਨਾ, ਤੁਸੀਂ ਬਿਜ਼ਨਸ ਐਨਾਲਿਟਿਕ ਦਾ ਕੋਰਸ ਚੱਕ ਲਓ, ਫਾਈਨੈਂਸ਼ੀਅਲ ਮੈਨੇਜਮੈਂਟ ਦੇ ਚੱਕ ਲਓ, ਇਹਨਾਂ ਦੀ ਹਮੇਸ਼ਾ ਹੀ ਤੁਹਾਨੂੰ ਜਿਹੜੀ ਆ ਹਮੇਸ਼ਾ ਵੈਕੈਂਸੀਆਂ ਮਿਲਣਗੇ। ਟਰੈਵਲ ਟੂਰਿਜ਼ਮ ਇੰਡਸਟਰੀ 'ਚ ਦੇਖ ਲਓ, ਜਿੰਨਾ ਬੱਚਾ ਆਏਗਾ ਐਬਜ਼ੌਰਬ ਹੋ ਜਾਏਗਾ। ਕੋਰਸ ਬੱਚਾ ਚੰਗਾ ਲਏ। ਕੈਨੇਡਾ ਤੁਸੀਂ ਦੇਖੋ, ਬੱਚੇ ਦੀ ਡ੍ਰੀਮ ਡੈਸਟੀਨੇਸ਼ਨ ਹੁੰਦੀ ਸੀ ਔਰ ਅੱਜ ਵੀ ਰਹਿਣੀ ਚਾਹੀਦੀ ਹੈ। ਦੋ ਚਾਰ ਪੰਜ ਮਹੀਨੇ ਦੀ ਪ੍ਰੋਬਲਮ ਕਰਕੇ ਆਪਣਾ ਡ੍ਰੀਮ ਨਹੀਂ ਤੋੜਨਾ ਚਾਹੀਦਾ। ਸੇਮ ਪ੍ਰੋਬਲਮ ਅਸੀਂ ਆਸਟ੍ਰੇਲੀਆ ਦੀ ਦੋ ਹਜ਼ਾਰ ਦਸ ਚ ਦੇਖੀ ਸੀਗੀ ਤੇ ਅੱਜ ਬੱਚਿਆਂ ਨੂੰ ਆਸਟ੍ਰੇਲੀਆ ਜਾਣਾ ਮੁਸ਼ਕਲ ਹੋ ਰਿਹਾ। ਤੇ ਇਹ ਚਾਰ ਛੇ ਮਹੀਨਿਆਂ ਦੀ ਪ੍ਰੋਬਲਮ ਕੋਈ ਵੱਡੀ ਪ੍ਰੋਬਲਮ ਨਹੀਂ, ਤੁਸੀਂ ਜ਼ਰੂਰ ਆਪਣਾ ਡ੍ਰੀਮ ਫੋਲੋ ਕਰੋ।
ਬਿਲਕੁਲ ਠੀਕ ਹੈ ਜੀ। ਸੋ ਵੀਨਾ ਮੈਮ ਦੇ ਨਾਲ ਤੁਸੀਂ ਸਕਰੀਨ ਤੇ ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ, ਪਰਸਨਲੀ ਅਪਾਇੰਟਮੈਂਟ ਬਣਾ ਕੇ ਮਿਲ ਸਕਦੇ ਹੋ। ਤੁਸੀਂ ਆਨਲਾਈਨ ਇੰਡੀਆ ਦੇ ਕਿਸੇ ਵੀ ਹਿੱਸੇ 'ਚੋਂ ਜ਼ੂਮ ਮੀਟਿੰਗ ਅਟੈਂਡ ਕਰ ਸਕਦੇ ਹੋ ਔਰ ਤੁਸੀਂ ਫਰਦਰ ਡਿਸਾਈਡ ਕਰ ਸਕਦੇ ਹੋ। Thank you so much Veena ma'am, ਬਹੁਤ ਇੰਪੋਰਟੈਂਟ ਇਨਫੋਰਮੇਸ਼ਨ ਤੁਸੀਂ ਸਾਂਝੀ ਕੀਤੀ।
Thank you.
Thank you.